ਹੈਲੋ, ਹਾਂਜੀ, ਗੁਡ ਮੋਰਨਿੰਗ। ਅੱਜ ਆਪਾਂ ਲੇਟ ਹੋ ਗਏ ਜੀ ਵਲੌਗ ਸ਼ੁਰੂ ਕਰਨ 'ਚ। ਟਾਈਮ ਦਾ ਬਹੁਤ ਹੋ ਗਿਆ, ਮਤਲਬ 11-12 ਵੱਜ ਗਏ, ਜ਼ਿਆਦਾ ਹੀ ਟਾਈਮ ਹੋ ਗਿਆ, 11:30 ਹੋ ਗਏ। ਤੇ ਅੱਜ ਆਪਾਂ ਨੂੰ ਆਪਣੇ ਹੀ ਦੁਕਾਨ ਦਾ ਕੰਮ ਆ ਕਈ, ਤੇ ਇੱਕ ਮੁੰਡਾ ਜੀ, ਇਹਨੂੰ ਲੈ ਕੇ ਆਏ ਆਪਾਂ, ਇਹਨੂੰ ਵੀ ਦਵਾਈ ਦਵਾਉਣ ਡਾਕਟਰ ਤੋਂ। ਇਹਦੀ ਵੀ ਲੱਤ ਫ੍ਰੈਕਚਰ ਹੋਈ ਵੀ, ਵਿਚਾਰਾ ਬੈਠਾ ਬੈਠਾ ਦੁਖੀ ਹੋ ਗਿਆ, 2-3 ਮਹੀਨੇ ਹੋ ਗਏ। ਇਹ ਕਹਿੰਦਾ ਜਲਦੀ ਠੀਕ ਕਰਾਓ। ਤੇ ਅੱਜ ਹੀ ਆਏ ਆ, ਅੱਜ ਸਰਵਿਸ ਡਾਕਟਰ ਕਿਹੜਾ ਹੈ? ਸਿੰਗਲੇ ਕੋਲ। ਸਿੰਗਲੇ ਨੂੰ ਆਏ ਆ ਚੈੱਕ ਕਰਾਉਣ, ਦੇਖਦਾ ਸਿੰਗਲਾ ਕੀ ਕਹਿੰਦਾ, ਕੀ ਨਹੀਂ ਕਹਿੰਦਾ। ਹੁਣ ਕਿਤਨਾ ਵੈਸੇ ਹੈ ਤਾਂ ਫਰਕ ਤਾਂ ਬਹੁਤ ਹੋਏਗਾ।
ਹਾਂਜੀ ਹਾਂ, ਫਰਕ ਤਾਂ ਬਹੁਤ ਹੈ ਪਹਿਲਾਂ ਤੋਂ।
ਚਲੋ, ਅਰਦਾਸ ਆ ਪਰਮਾਤਮਾ ਨੂੰ ਜਲਦੀ ਠੀਕ ਹੋਵੇ। ਮਰੀਜ਼, ਮਰੀਜ਼ ਐਕਸਰੇ ਵਾਸਤੇ ਲੈਣਾ ਮਰੀਜ਼ ਆਪਾਂ ਐਕਸਰਾ ਮਸ਼ੀਨ ਤੇ। ਬਾਹਰ ਘੁੰਮਣ ਵਾਲੀ ਦੁਨੀਆ ਜਾਂਦੀ ਹੈ ਜਿਹੜੀ, ਕਦੇ ਬੈਂਡ ਬਾਜਿਆਂ 'ਚ, ਕਦੇ ਹਸਪੀਟਲਾਂ 'ਚ, ਕੋਈ ਟਾਈਮ ਨਹੀਂ ਹੈਗਾ ਕਦੇ ਕਿੱਥੇ ਪਹੁੰਚ ਜਾਈਏ। ਜ਼ਿੰਦਗੀ ਦਾ ਹਰ ਦਿਨ, ਹਰ ਕਦਮ ਕੀਮਤੀ ਆ। ਇਹ ਨਹੀਂ ਪਤਾ ਅਗਲੇ ਕਦਮ ਕੀ ਹੋਏਗਾ ਜਾਂ ਅਗਲੇ ਦਿਨ ਕੀ ਹੋਏਗਾ, ਕੁਝ ਨਹੀਂ ਪਤਾ। ਅੱਜ ਦੇ ਦਿਨ ਤਾਂ ਹੋ ਰਹੇ ਆ, ਕੱਲ੍ਹ ਦੇ ਦਿਨ ਦਾ ਨਹੀਂ ਪਤਾ, ਅੱਜ ਦੀ ਸ਼ਾਮ ਦਾ ਨਹੀਂ ਪਤਾ, ਕੋਈ ਟਾਈਮ ਦਾ ਕੁਛ ਨਹੀਂ ਪਤਾ ਕਿ ਕਦੋਂ ਬੰਦਾ ਕਿਹੜੇ ਟਾਈਮ ਕਿੱਥੇ ਹੋਵੇ। ਹਸਪਤਾਲ ਤੋਂ ਆਪਾਂ ਆ ਗਏ ਸੀਗੇ ਬਾਹਰ ਤੇ ਆਪਾਂ ਨਾ ਇੱਕ ਮਰੀਜ਼ ਨਾਲ ਗੱਲ ਕਰਦੇ ਹਾਂ ਛੋਟੀ ਜਿਹੀ। ਅੱਜ ਕੱਲ੍ਹ ਦੇ ਬੱਚੇ ਆ ਜਾਂ ਮੁੰਡੇ ਆ ਜਿਹੜੇ ਥੋੜ੍ਹੇ, ਕਿਆ ਕਹਿ ਸਕਦੇ, ਚੱਲ ਹੁਣ ਨਾ ਕੋਈ ਲਫ਼ਜ਼ ਗਲਤ ਬੋਲਿਆ ਜਾਏ। ਇਹਨੂੰ ਪੁੱਛਣਾ ਚਾਹੁੰਦੇ ਆ ਵੀ ਹਾਂ ਵੀ ਤੂੰ ਕਿਆ ਕਹਿਣਾ ਚਾਹਾਂ ਵੀ ਇਹ ਡਰਾਈਵਰੀ ਠੀਕ ਤਰੀਕੇ ਨਾਲ ਕਰਨੀ ਚਾਹੀਦੀ ਹੈ ਨਾ?
ਹਾਂਜੀ ਹਾਂ, ਡਰਾਈਵਰੀ ਠੀਕ ਤਰੀਕੇ ਨਾਲ ਕਰਨੀ ਚਾਹੀਦੀ ਅੱਜ ਕੱਲ੍ਹ ਸਾਰਿਆਂ ਨੂੰ।
ਨਹੀਂ ਤਾਂ ਫਿਰ 6 ਮਹੀਨੇ ਬੈੱਡ 'ਤੇ ਬੈਠਣਾ ਬੜਾ ਔਖਾ।
ਨਹੀਂ ਤਾਂ ਫਿਰ ਮੇਰੇ ਨੂੰ ਕੰਟੈਕਟ ਕਰੋ, ਮੈਨੂੰ ਪੁੱਛੋ।
ਹਾਂ, ਚੀਕਾਂ ਪੈ ਜੀਆਂ ਜੀ। ਲੈਟਰਿੰਗ ਬਾਥਰੂਮ ਕਰਨਾ ਵੀ ਫਿਰ ਘਰਾਂ ਸ਼ਰਮ ਆਵਾ ਬੈਠਦੇ ਵੀ ਕਿਹਨੂੰ ਕਹਾਂ ਵੀ ਲੈਟਰਿੰਗ ਆ ਰਹੀ ਹੈ, ਬਾਥਰੂਮ ਕਰਾ ਲਓ। ਇਸ ਕਰਕੇ ਡਰਾਈਵਰੀ ਬੀ ਸੇਫ, ਆਰਾਮ ਨਾਲ ਚਲਾਓ ਬਾਈਕ, ਗੱਡੀ, ਖਾਸ ਕਰ ਜਿਹੜੇ 20 ਸਾਲ ਤੋਂ ਏਜ ਨੀਚੇ ਆ। ਅੱਜ ਕੱਲ੍ਹ ਜਿਹੜੇ ਨਵੇਂ ਬੱਚੇ ਹੁੰਦੇ ਨਾ, ਥੋੜ੍ਹਾ ਜਿਹਾ ਖੂਨ ਗਰਮ ਹੁੰਦਾ, ਫਿਰ ਥੋੜ੍ਹਾ ਜ਼ਿਆਦਾ ਉਬਾਲੇ ਮਾਰਦਾ। ਇਸ ਕਰਕੇ ਉਹਨਾਂ ਵਾਸਤੇ ਹੀ ਆ ਕਿ ਬਾਅਦ 'ਚ ਫਿਰ ਨਾ ਘਰ ਦੇ ਵੀ ਦੁਖੀ ਹੋ ਜਾਂਦੇ, ਆਪ ਤਾਂ ਬੰਦਾ ਹੈ ਆ ਦੁਖੀ ਜਿਹੜਾ ਹੈ ਆ, ਘਰ ਦੇ ਵੀ ਦੁਖੀ ਹੋ ਜਾਂਦੇ ਨਾਲ ਦੇ ਨਾਲ। ਗੱਡ ਡਾਕਟਰ ਧਵਨ, ਇਕੱਲਾ ਇਹਨੂੰ ਨਹੀਂ, ਇੱਕ ਬੱਚਿਆਂ ਨੂੰ ਵੀ ਦਵਾਈ ਦਵਾਉਣ ਆਏ ਅੱਜ, ਬੱਚੇ ਵੀ ਬਿਮਾਰ ਹੋ ਰਹੇ ਆ।
ਇਹ ਦੇਖੋ ਜੀ, ਖੇਤਾਂ 'ਚ ਖਜੂਰ ਖੜ੍ਹੇ ਨੇ ਦੋ, ਬੜੇ ਸੋਹਣੇ ਲੱਗ ਰਹੇ ਨੇ ਦੇਖਣ 'ਚ, ਦੂਰ ਤੋਂ ਹੀ ਬਹੁਤ ਸੋਹਣੇ ਲੱਗ ਰਹੇ ਨੇ। ਲੰਬੇ ਲਾਂਝੇ, ਲੰਬੇ ਲਾਂਝੇ ਦੋਨੋਂ ਦੇਖਣ 'ਚ ਲੱਗ ਰਹੇ ਨੇ ਬਹੁਤ ਜ਼ਿਆਦਾ ਸੋਹਣੇ। ਦ੍ਰਿਸ਼ ਵੀ ਵਧੀਆ ਲੱਗ ਰਿਹਾ ਦੇਖ ਕੇ ਦੂਰ ਤੋਂ ਇਹਨਾਂ ਨੂੰ। ਆਪਣੀ ਵੀ ਉਹੀ ਆਦਤ ਬਣ ਗਈ ਰੋਜ਼ ਸਮੋਸੇ ਵਾਲੀ। ਪਹਿਲਾਂ ਖਾਂਦੇ ਨਹੀਂ ਸੀਗੇ, ਹੁਣ ਟਾਈਮ ਨਹੀਂ ਲੱਗਦਾ, ਬਾਜ਼ਾਰ 'ਚ ਆਈ ਜਾਂਦੇ ਆ ਰੋਜ਼ ਸਮੋਸਾ ਬ੍ਰੈਡ, ਸਮੋਸਾ ਬ੍ਰੈਡ। ਕਦੇ ਵਿਆਹ ਸ਼ਾਦੀ 'ਚ, ਕਦੇ ਸ਼ਹਿਰ 'ਚ ਸਮੋਸਾ ਚਾਹੀਦਾ, ਦੁਪਹਿਰੇ ਲੱਗ ਜਾਂਦੀ ਹੈ ਭੁੱਖ ਭੱਜ ਦੌੜ 'ਚ। ਸਮੋਸਾ ਬ੍ਰੈਡ ਹੁਣ ਡੇਲੀ ਚੱਲ ਰਿਹਾ। ਨਹੀਂ ਰੂਟੀਨ 'ਚ ਪਹਿਲਾਂ ਨਹੀਂ ਖਾਂਦੇ ਸੀਗੇ।
ਦੋ ਬਣਾ ਦੇ ਬੱਚੇ।
ਚਾਹ ਬ੍ਰੈਡ ਵਾਲਾ ਕੰਮ ਡੇਲੀ ਦਾ ਕੰਮ ਚੱਲ ਗਿਆ।
ऐसे बंदे के हाल है, ड्रामेबाजी के।
ਬਾਲੂਸ਼ਾਹੀ ਦੇਖ ਕੇ ਖਾਣ ਦਾ ਬਾਲੂਸ਼ਾਹੀ ਨੂੰ ਦਿਲ। ਹਲਵਾਈ ਨੇ ਰੱਖੀ ਹੋਈ ਬਾਹਰ ਮਠਾਈ, ਉਹਨੂੰ ਦੇਖ ਕੇ ਖਾਣ ਨੂੰ ਰਿਹਾ ਬਾਲੂਸ਼ਾਹੀ। ਅੱਜ ਦੁਪਹਿਰੇ ਟਾਈਮ ਪੂਰਾ ਸੇਕ ਹੈ, ਗਰਮੀ ਨੇ ਕੱਢਤੀਆਂ ਭਾਫਾਂ। ਬਿੱਟੂ ਲੈ ਕੇ ਆਇਆ ਸਮਾਨ, ਬਿੱਟੂ ਨੇ ਕਰਾ ਦਿਆ ਆਪਾਂ ਨੂੰ ਅੱਧਾ ਪੌਣਾ ਘੰਟਾ ਲੇਟ, ਇਸਕੇ ਪੈਸੇ ਕੱਟ ਕੇ ਦੇਵਾਂਗੇ ਆਪਾਂ ਹੁਣ। ਗਿੱਗੇ ਤੇ ਹੁਣ?
हाँ जी।
ਕਿਸਨੇ ਗੇਰਿਆ?
तो छिल गया था।
छिल गया। यो आज व्रत किसके नाम का रखा हुआ?
मेरे नाम का मम्मा ने रखा।
आपके नाम का?
हाँ।
फिर मम्मा ने thank you कहा आपने?
हाँ जी।
फतेह ने कहा?
हाँ।
फतेह ने भी कहा?
हाँ।
खड़े हो, बंदे को नहीं मैं जाना।
फतेह ने नहीं किया।
क्या कहा मम्मा ने? Thank you कहो। खड़ो, इधर से बोलो।
Hello mamma, thank you. Bye bye guys.